ਕੀ ਚੱਲ ਰਹੀ ਤੇ ਇਸ ਮੁੱਦੇ ਤੇ ਔਰਗੀ ਕਨਕਾਉਂ ਸਭ ਤੋਂ ਪਹਿਲਾਂ ਤੇ ਮੈਂ ਜਿੰਨੇ ਇਥੇ ਪ੍ਰੈਸ ਵਾਲੇ ਵੀਰ ਆਏ ਆ ਜਿਨ੍ਹਾਂ ਨੇ ਆਪਣੇ ਅਰ ਜੀ ਮੇਰੇ ਸਮੇ ਜੋ ਸਮਾਂ ਕੱਢ ਕੇ ਸਾਡੀ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਕੀਤਾ ਉਹਨਾਂ ਨੂੰ ਮੈਂ ਜੀਐਨ ਨੂੰ ਆਪਦਾ ਧੰਨਵਾਦ ਕਰਦਾ ਦੂਸਰਾ ਮੈਂ ਆਪਣੇ ਪੂਰੇ ਪੰਜਾਬ ਦੇ ਦੇਸ਼ ਦੇ ਜਿੰਨੀਆਂ ਸਕਦਾ ਉਹਨਾਂ ਨੂੰ ਲੋੜੀ ਤੇ ਮਾਗੀ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਅੱਜ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਕੱਲ ਮੈਂ ਲਾਈਵ ਹੋ ਕੇ ਇਹ ਕਿਹਾ ਸੀ ਕਿ ਜਿੰਨੀਆਂ ਸਾਡੇ ਹਲਕਾ ਖਰੂਰ ਸਾਹਿਬ ਦੇ ਵਿੱਚ ਪੰਚਾਇਤਾਂ ਨੇ ਉਹ ਮਤਾ ਪਾਉਣ ਕੇ ਕੋਈ ਵੀ ਚਿਤਾ ਵੇਚਣ ਵਾਲੇ ਦੇ ਮਗਰ ਜਾਂ ਕਿਸੇ ਚੋਰੀ ਕਰਨ ਵਾਲੇ ਦੇ ਮਗਰ ਜਾਂ ਕਿਸੇ ਲੁੱਟਾਂ ਖੋਹਾਂ ਕਰਨ ਵਾਲੇ ਦੇ ਮਗਰ ਜਿਹੜਾ ਉਹ ਥਾਣੇ ਉਹਨੂੰ ਛਡਾਉਣ ਵਾਸਤੇ ਨਹੀਂ ਜਾਊਗਾ ਉਸ ਬੰਦੇ ਦੇ ਵਿੱਚ ਹੀ ਅੱਜ ਦੀ ਪ੍ਰੈਸ ਕਾਨਫਰੰਸ ਆ ਮੇਰੇ ਨਾਲ ਸਾਡੇ ਸਬ ਡਿਵੀਜ਼ਨ ਤੋਂ ਡੀਐਸਪੀ ਗੋਂਦਵਾਲ ਤੋਂ ਅਤੁਲ ਸੋਨੀ ਜੀ ਨੇ ਤੇ ਸਾਡੇ ਗੋਂਦਵਾਲ ਸਾਹਿਬ ਤੋਂ ਐਸਐਚਓ ਪ੍ਰਭਜੀਤ ਸਿੰਘ ਨੇ ਅਵਤਾਰ ਸਿੰਘ ਸੋਨਾ ਜਿਹੜੇ ਸਾਡੇ ਸਦਰ ਥਾਣੇ ਤੋਂ ਨੇ ਵਿਪਨ ਜੀ ਇਸ ਵਕਤ ਐਡੀਸ਼ਨਲ ਐਸਐਚਓ ਨੇ ਤੇ ਚੋਲਾ ਸਾਹਿਬ ਜਿਹੜਾ ਉਹ ਵੇਖ ਰਹੇ ਨੇ ਸਾਡਾ ਕਲੈਕਟਿਵ ਅੱਜ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਆ ਕਿ ਜਿਵੇਂ ਆਮ ਹੀ ਇਹ ਹੁੰਦਾ ਹੈ ਕਿ ਕਿਤੇ ਕੋਈ ਕਹਿ ਦਿੰਦਾ ਹੈ ਕਿ ਰਾਜਨੀਤਿਕ ਲੋਕ ਜਿਹੜੇ ਆ ਉਹ ਚਿੱਟੇ ਵਾਲਿਆਂ ਦੀ ਸਪੋਰਟ ਕਰਦੇ ਆ ਤੇ ਤਾਂ ਚਿੱਟਾ ਬੰਦ ਨਹੀਂ ਹੁੰਦਾ ਤੇ ਕਿਤੇ ਜਨਤਾ 'ਚ ਇਹ ਫੁਵਾਵਾ ਚੱਲਦੀਆਂ ਵਾਂ ਕਿ ਕੁਝ ਸਰਕਾਰੀ ਅਧਿਕਾਰੀ ਜਾਂ ਕੁਝ ਪੁਲਿਸ ਦੇ ਨਮਾਇंदे ਜਿਹੜੇ ਉਹ ਸਾਥ ਦੇ ਦਿੰਦੇ ਆ ਤਾਂ ਨਹੀਂ ਬੰਦ ਹੁੰਦਾ ਉਹ ਅਲੱਗ-ਅਲੱਗ ਪ੍ਰਕਾਰ ਦੀ ਜਿਹੜੀ ਰਹਿ ਆ ਉਹ ਐਵੇਂ ਇਦਾਂ ਦੀਆਂ ਫਾਰਮਾਂ ਚੱਲਦੀਆਂ ਰਹਿੰਦੀਆਂ ਨੇ ਅੱਜ ਸਾਡੀ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਹੈ ਕਿ ਅੱਜ ਅਸੀਂ ਜਿਵੇਂ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਅਸੀਂ ਇਸ ਚਿੱਟੇ ਦਾ ਜਿਹੜਾ ਪ੍ਰਕੋਪ ਸਾਡੇ ਪੰਜਾਬ ਦੇ ਵਿੱਚ ਚੱਲਦਾ ਉਹਨੂੰ ਜੜੋਂ ਪੁੱਟਾਂਗੇ ਉਹਦੇ ਸਬੰਧ ਦੇ ਵਿੱਚ ਹੀ ਪਿਛਲੇ ਸਮੇਂ ਦੇ ਵਿੱਚ ਵੀ ਸ਼ਾਇਦ ਤੁਸੀਂ ਵੇਖਿਆ ਕਿ ਆਪਾਂ ਇੱਥੇ ਇੱਕ ਮੀਟਿੰਗ ਕੀਤੀ ਸੀ ਅੱਜ ਤੋਂ ਸਾਲ ਪਹਿਲਾਂ ਉਹਦੇ ਵਿੱਚ ਵੀ ਡੀਐਸਪੀ ਸਾਹਿਬ ਤੇ ਸਾਡੇ ਸਾਰੇ ਐਸਐਚਓ ਸਾਹਿਬਾਨ ਆਏ ਸੀ ਤੇ ਪਰ ਉਦੋਂ ਇਹ ਚੀਜ਼ਾਂ ਰਹਿ ਗਈਆਂ ਕਿ ਪ੍ਰਸ਼ਾਸਨ ਨੇ ਕਿਤੇ ਨਾ ਕਿਤੇ ਕਿਹਾ ਕਿ ਬੇਸ਼ੱਕ ਸਾਡੇ ਕੋਲੇ ਕੋਈ ਆਉਂਦਾ ਵੀ ਆ ਚਿੱਟੇ ਵਾਲਾ ਫੜਿਆ ਜਾਂਦਾ ਜਾਂ ਚੋਰੀ ਵਾਲਾ ਫੜਿਆ ਜਾਂਦਾ ਬੇਸ਼ੱਕ ਕਿਸੇ ਪਿੱਛੇ ਆ ਕੇ ਉਹਨੂੰ ਛਡਾਉਣ ਆਉਂਦਾ ਵੀ ਅਸੀਂ ਛੱਡ ਦੇ ਦਿੰਨੇ ਆ ਪਰ ਸਾਨੂੰ ਹੋਰ ਹੌਸਲਾ ਹੋ ਜਾਏ ਜੇ ਉਹਨਾਂ ਨੂੰ ਉਹ ਛਡਾਉਣ ਦੀ بجائے ਸਾਡੀ ਸਪੋਰਟ ਕਰਨ ਤੇ ਉਦੋਂ ਮੈਨੂੰ ਲੱਗਾ ਕਿ ਸਾਡੀਆਂ ਪੰਚਾਇਤਾਂ ਉਸ ਪੱਧਰ ਤੇ ਨਹੀਂ ਹੈਗੀਆਂ ਹੁਣ ਸਾਡੇ ਕੋਲੇ ਪੂਰਨ ਬਹੁਮਤਾਂ ਪੰਚਾਇਤਾਂ ਜਿਹੜੀਆਂ ਉਹ ਸਾਰੀਆਂ ਸਾਡੇ ਨਾਲ ਆ ਚਾਹੇ ਉਹ ਕਿਸੇ ਵੀ ਪਾਰਟੀ ਵੱਲੋਂ ਜਿਹੜੀਆਂ ਉਹ ਕੋਈ ਖੜਿਆ ਸੀ ਜਾਂ ਬਣੀਆਂ ਨੇ ਤੇ ਅਸੀਂ ਸਾਰੀਆਂ ਪੰਚਾਇਤਾਂ ਨੇ ਅੱਜ ਸਾਡੀਆਂ ਨੇ ਹਲਕਾ ਖਡੂਰ ਸਾਹਿਬ ਦੇ ਵਿੱਚ ਕੱਲ ਜਿਹੜੀ ਆਪਾਂ ਅਪੀਲ ਕੀਤੀ ਸੀ ਉਹਨੂੰ ਸਲਾਇਹਾ ਵੀ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡਾ ਪੂਰਾ ਸਾਥ ਦੇਵਾਂਗੇ ਤੇ ਅੱਜ ਤਕਰੀਬਨ ਇਸ ਵਕਤ ਜਿਸ ਵਕਤ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਆ ਸਾਰਿਆਂ ਨੂੰ ਆਪਾਂ ਟਾਈਮ ਦਿੱਤਾ ਸੀ ਕਿ 12 ਵਜੇ ਤੋਂ ਲੈ ਕੇ ਤੇ ਸ਼ਾਮ 6 ਵਜੇ ਤੱਕ ਤੁਸੀਂ ਜਿਹੜੇ ਮਤੇ ਆ ਉਹ ਪਾ ਦੇਣੇ ਆ ਤੇ ਹਰੇਕ ਨੇ 2-2 ਮਿੰਟ ਦੀ ਵੀਡੀਓ ਬਣਾ ਕੇ ਅਪਲੋਡ ਕਰਨੀ ਆ ਕਿ ਸਾਡੇ ਹਲਕਾ ਖਡੂਰ ਸਾਹਿਬ ਦੀ ਕੋਈ ਵੀ ਪੰਚਾਇਤ ਜਾਂ ਕੋਈ ਹੋਰ ਆਗੂ ਚਿੱਟੇ ਵਾਲੇ ਮਗਰ ਤੇ ਜਾ ਕੇ ਇਹ ਲਟੇਰੇ ਕਰੋ ਦੇ ਮਗਰ ਜਾਂ ਕੋਈ ਲੁੱਟਖੋ ਕਰਨ ਵਾਲਿਆਂ ਦੇ ਮਗਰ ਨਹੀਂ ਜਾਊਗਾ ਤੇ ਤਕਰੀਬਨ ਸਾਡੇ ਕੋਲੇ 40 ਤੋਂ 50 ਮਤੇ ਆ ਜਿਹੜੇ ਉਹ ਇਸ ਵਕਤ ਜਿਹੜੇ ਉਹ ਆ ਚੁੱਕੇ ਆ ਆ ਬਾਕੀ ਵੀ ਜਿਵੇਂ ਜਿਵੇਂ ਪੰਚਾਇਤਾਂ ਮਤੇ ਪਉਂਦੀਆਂ ਜਾ ਰਹੀਆਂ ਲਗਭਗ 250 ਦੇ ਆਸ-ਪਾਸ ਆਪਣੀਆਂ ਪੰਚਾਇਤਾਂ ਵਾਂ ਤੇ ਮੈਂ ਇਹਦੇ ਨਾਲ ਹੀ ਆਪਣੇ ਸਾਰੇ ਸਰਪੰਚਾਂ ਨੂੰ ਤੇ ਆਪਣੇ ਜਿੰਨੇ ਮੈਂਬਰ ਆ ਉਹਨਾਂ ਨੂੰ ਵਧਾਈ ਵੀ ਦੇਣਾ ਕਿ ਤੁਸੀਂ ਇਸ ਉਪਰਾਲੇ ਦੇ ਵਿੱਚ ਬੜਾ ਵੱਡਾ ਸਾਡਾ ਸਾਥ ਦੇ ਰਹੇ ਹੋ ਤੇ ਉਹਨਾਂ ਦਾ ਧੰਨਵਾਦ ਵੀ ਕਰਦਾ ਉਹਨਾਂ ਦੀ ਇਸ ਨੇਕ ਨੀਤੀ ਉਹਨਾਂ ਦੀ ਦਰਿਆਦਲੀ ਤੇ ਨਾਲ ਮੈਂ ਕੱਲ ਇਹ ਵੀ ਅਪੀਲ ਕੀਤੀ ਸੀ ਕਿ ਵੋਟਾਂ ਦੇ ਚੱਕਰ 'ਚ ਨਾ ਪੈ ਜਿਓ ਕਿਉਂਕਿ ਇੱਕ ਪੰਚਾਇਤ ਹੀ ਹੁੰਦੀ ਹੈ ਜਿੱਥੋਂ ਜਾ ਕੇ ਸਿਸਟਮ ਨੇ ਸੁਧਰਨਾ ਸ਼ੁਰੂ ਹੋਣਾ ਹੁੰਦਾ ਸੋ ਵੋਟਾਂ 10 ਘਟ ਜਾਣ 20 ਘਟ ਜਾਣ ਅਗਲੀ ਇਲੈਕਸ਼ਨ 'ਚ ਮੇਰੀਆਂ 50 ਘਟ ਜਾਣ ਕਿਸੇ ਪਿੰਡ 'ਚੋਂ 100 ਘਟ ਜਾਣ ਉਹ ਮੰਨਜ਼ੂਰ ਆ ਪਰ ਚਿੱਟਾ ਵੇਚਣ ਵਾਲੇ ਦੀ ਸਪੋਰਟ ਜਾਂ ਕਿਸੇ ਲੁੱਟਖੋ ਕਰਨ ਵਾਲੇ ਦੀ ਸਪੋਰਟ ਆਪਾਂ ਬਿਲਕੁਲ ਨਹੀਂ ਕਰਨੀ ਸਾਨੂੰ ਮਾੜੇ ਆਂਸਰਾਂ ਦੀਆਂ ਵੋਟਾਂ ਨਹੀਂ ਚਾਹੀਦੀਆਂ ਸਾਨੂੰ ਅਸੀਂ ਚੰਗਾ ਕੰਮ ਕਰਾਂਗੇ ਲੋਕਾਂ ਦੀਆਂ ਸਾਨੂੰ ਜਿਹੜੀਆਂ ਉਹ ਅਸੀਸਾਂ ਚਾਹੀਦੀਆਂ ਨੇ ਸੋ ਪਿਛਲੇ 3 ਸਾਲ ਦੇ ਵਿੱਚ ਜਦੋਂ ਦੀ ਆਪਣੀ ਗਵਰਨਮੈਂਟ ਬਣੀ ਆ तकरीबन ਲਗਭਗ 25 ਕਿਲੋ ਜਿਹੜੀ ਆ ਹੀਰੋਇਨ ਹਲਕਾ ਖਡੂਰ ਸਾਹਿਬ ਦੇ ਆਪਣੇ ਤਿੰਨਾਂ ਥਾਣਿਆਂ ਨੇ ਜਿਹੜੀ ਆ ਉਹ ਫੜੀ ਆ ਜਿਹੜੀ ਇੱਕ ਬੜੀ ਵੱਡੀ ਜਿਹੜੀ ਮਾਤਰਾ ਇੱਕ ਕਹਿ ਦਿੱਤਾ ਜਾਂਦਾ ਕਿ ਪੁਲਿਸ ਕੰਮ ਨਹੀਂ ਕਰਦੀ ਤਾਂ ਕਿਉਂਕਿ ਇਹ ਚੀਜ਼ਾਂ ਨਾ ਅੰਦਰ ਰਹਿੰਦੀਆਂ ਨੇ ਅੰਦਰ ਅੰਦਰ ਪਰਚੇ ਹੋਈ ਜਾਂਦੇ ਨੇ ਅੰਦਰ ਅੰਦਰ ਤੇ ਲਗਭਗ ਅਸੀਂ 300 ਬੰਦੇ ਤੇ ਜਿਹੜਾ ਵਾ ਉਹ ਐਫ ਆਈ ਆਰ ਜਿਹੜੀ ਆ ਚਿੱਟੇ ਵਾਲਿਆਂ ਦੇ ਸਾਡੇ ਤਿੰਨੋਂ ਥਾਣਿਆਂ ਦੇ ਵਿੱਚ ਤਕਰੀਬਨ ਜਿਹੜੀ ਹੋਈ ਆ ਤੇ 25 ਕਿਲੋ ਜਿਹੜੀ ਪਿਛਲੇ 3 ਸਾਲ ਦੇ ਵਿੱਚ ਹਿਰੋਇਨ ਮਾੜੇ ਅਨਸਰਾਂ ਕੋਲ ਜਿਹੜੀ ਫੜੀ ਹੈ ਤੇ ਹੁਣ ਅਸੀਂ ਹੋਰ ਵੀ ਤੇਜ਼ੀ ਨਾਲ ਇਕੱਠੇ ਹੋ ਕੇ ਸਾਡੇ ਐਸਐਸਪੀ ਸਾਹਿਬ ਜਿਹੜੇ ਉਹ ਅਭਿਮਨ ਜੀ ਬਿਲਕੁਲ ਵਧੀਆ ਇਨਸਾਨ ਨੇ ਤੇ ਉਹਨਾਂ ਦਾ ਵੀ ਇਹੀ ਹੈਗਾ ਕਿ ਅਸੀਂ ਆਪਣੇ ਸਤਰਨਤਾਰਨ ਜ਼ਿਲ੍ਹੇ ਦੇ ਵਿੱਚੋਂ ਕ੍ਰਾਈਮ ਤੇ ਨਸ਼ਾ ਇਹ ਬਿਲਕੁਲ ਖਤਮ ਕਰਨਾ ਹੈ ਆ ਮੈਂ ਹੁਣੇ ਐਸਐਚਓ ਸਾਹਿਬ ਸਾਡੇ ਸਦਰ ਵਾਲੇ ਮੇਰੇ ਤੇ ਮੈਂ ਕਹਿ ਰਿਹਾ ਮਹਾਂ ਜੀ ਤੁਹਾਡੀਆਂ ਅੱਖਾਂ 'ਚ ਨੀਂਦ ਹੈ ਤੇ ਉਹ ਕਹਿ ਰਹੇ ਸੀ ਵੀ ਮੈਨੂੰ ਅੱਜ ਤੀਜਾ ਦਿਨ ਹੋ ਗਿਆ ਹੈ ਰੈਸਟ ਬੋ ਘੱਟ ਮਿਲਦੀ ਆ ਅਸੀਂ ਲਗਾਤਾਰ ਜਿਹੜੇ ਲੱਗੇ ਆ ਜਿਹੜੀ 3 ਵਜੇ ਮੈਂ ਖੁਦ ਉਹਨਾਂ ਨੂੰ ਲੱਗਦੇ ਜਿਹੜਾ ਕਈ ਵਾਰੀ 11 ਵਜੇ ਤਾਂ ਮੈਂ ਖੁਦ ਦੇਖਿਆ ਸੋ ਇਹ CSP ਗਰਾਊਂਡ ਪੱਧਰ ਤੇ ਆ ਕੇ ਜਿਹੜਾ ਕੰਮ ਕਰ ਰਿਹਾ ਸਾਡੇ DSP ਸਾਹਿਬ ਮੈਂ ਕੱਲ ਜੀਵੀ ਕੇ ਗਿਆ ਸੀ ਤੇ ਮੈਂ ਇਹਨਾਂ ਨੂੰ ਕਾਲ ਕੀਤੀ ਮੈਂ ਕਿਹਾ ਵੀ ਮੈਂ ਜੀਵੀ ਕੇ ਆਇਆ ਹਾਂ ਉੱਥੇ ਜੀਵੀ ਕੇ ਰਹਿੰਦੇ ਨੇ ਤੇ ਥਰਮਲ ਪਲੈਂਟ ਚ ਗਿਆ ਸੀ ਮੈਂ ਉਹਨਾਂ ਦੀਆਂ ਮੁਸ਼ਕਲਾਂ ਸੁਣਨ ਮੈਂ ਕਹਾਂ ਤੁਸੀਂ ਕਦੋਂ ਕਉਣਾ ਇਹ ਕਹਿੰਦੇ ਅਜੇ ਤੇ ਅਸੀਂ ਰੇਡਤੇ ਆ ਤੇ ਉਸ ਟਾਈਮ ਤੇ ਲਗਭਗ ਮੇਰੇ ਖਿਆਲ ਦੇ ਵਿੱਚ ਉਹਨਾਂ ਦੀ ਦੂਜੀ ਸ਼ਿਫਟ ਲੱਗੀ ਸੀ ਤੇ ਸਾਢੇ 10 ਦਾ ਜਿਹੜਾ ਟਾਈਮ ਹੀ ਤੇ ਅਜੇ ਵੀ ਕਹਿੰਦੇ ਮੈਨੂੰ ਹੋਰ ਟਾਈਮ ਲੱਗ ਜਾਣਾ ਪੁਲਿਸ ਤੇ ਅਸੀਂ ਰਾਤ ਦਿਨ ਮਿਹਨਤ ਕਰਾਂਗੇ ਤੇ ਆਪਣੇ ਹਲਕੇ ਦੇ ਨੌਜਵਾਨਾਂ ਨੂੰ ਜਿਹੜਾ ਬਚਾਵਾਂਗੇ ਤੇ ਅਸੀਂ ਜਿਹੜੇ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀਆਂ ਦੇ ਵਿੱਚ ਆ ਲੋਹੜੀ ਤੋਂ ਬਾਅਦ ਜਿੰਨਾ ਸਾਡੇ ਕੋਲ ਪੈਸਾ ਪਿਆ ਵਾ ਮੇਰੀ ਪਹਿਲੀ ਕੋਸ਼ਿਸ਼ ਇਹ ਹੋਊ ਕਿ ਮੈਂ ਸਾਰੇ ਪਿੰਡਾਂ ਨੂੰ ਗਰਾਊਂਡਾਂ ਬਣਾਉਣ ਲਈ ਜਿੱਥੇ ਪਹਿਲਾਂ ਜ਼ਮੀਨ ਹੈਗੀ ਆ ਕੋਈ ਵਾਲੀਵਾਲ ਤੇ ਦੂਜੀਆਂ ਤੀਜੀਆਂ ਗਰਾਊਂਡਾਂ ਬਣਾਉਣ ਲਈ ਜਿਹੜਾ ਅਸੀਂ ਉਸ ਪੈਸੇ ਨੂੰ ਜਿਹੜਾ ਉਹ ਜਾਰੀ ਕਰੀ ਸਭ ਜਿਹੜਾ ਨੇ ਚਿੱਪੇ ਦੀ ਲਪੇਟ ਦੇ ਵਿੱਚ ਜਿਹੜੇ ਨੌਜਵਾਨ ਆ ਚੁੱਕੇ ਨੇ ਉਹਨਾਂ ਨੂੰ ਵੀ ਕੱਢਣ ਦਾ ਕੋਈ ਉਪਰਾਲਾ ਕੀਤਾ ਜਾ ਰਿਹਾ ਬਿਲਕੁਲ ਉਹ ਤਾਂ ਆਪਣੇ ਡੀ ਐਡਿਕਸ਼ਨ ਸੈਂਟਰ ਜਿਹੜਾ ਵਾ ਆਪਣੇ ਹਸਪਤਾਲ ਦੇ ਵਿੱਚ ਵੀ ਚੱਲਦਾ ਵਾ ਜਿਹੜਾ ਵਾ ਉਹ ਠਰੂ ਵੀ ਜਿਹੜਾ ਚੱਲਦਾ ਵਾ ਬਾਕੀ ਵੀ ਜਿਹੜਾ ਸਾਡੇ ਧਿਆਨ ਦੇ ਵਿੱਚ ਆਵੇਗਾ ਅਸੀਂ ਜਿਹੜੀ ਸਾਡੀ ਸਰਕਾਰ ਹੈ ਉਹਦੇ ਤੇ ਵੀ ਜਿਹੜਾ ਕੰਮ ਕਰ ਰਹੀ ਹੈ ਤੇ ਅਸੀਂ ਉਹਨਾਂ ਬੱਚਿਆਂ ਨੂੰ ਇਸ ਦਿਲ ਦੇ ਚੋਂ ਕੱਢਣ ਲਈ ਜੋ ਵੀ ਐਜ਼ এ ਬਤੌਰ ਐਮ ਐਲ ਏ ਇਹ ਮੇਰਾ ਹਲਕਾ ਵਾ ਮੇਰਾ ਪਰਿਵਾਰ ਆ ਜੋ ਵੀ ਮੈਨੂੰ ਦਿਨੋਂ ਮੈਂ ਉਹਦੀ ਮਦਦ ਕਰ ਸਕਦਾ ਆ ਉਹ ਮੈਂ ਜ਼ਰੂਰ ਕਰਾਂਗਾ ਸਰ ਇੱਕ ਚੀਜ਼ ਦੇਖਣਾ ਮੇਰੇ ਜਦੋਂ ਮਤਾਂ ਹੀ ਪੈ ਜਾਂਦੇ ਤੇ ਲੋਕਾਂ ਨੂੰ ਧਮਕੀਆਂ ਵੀ ਆਉਂਦੀਆਂ ਨੇ ਲੜਾਈਆਂ ਹੋ ਲੱਗ ਪੈਂਦੀਆਂ ਆਂ ਇਹ ਨਸ਼ੇ ਬਾਰੇ ਦੱਸੇ ਸਾਨੂੰ ਹੀ ਕੁੱਟਮਾਰ ਕਰ ਗਏ ਨਿਕਲਦਾ ਸਰ ਉਹਦੇ ਲਈ ਆਪਣਾ سپورਟ ਉਹਦੇ ਲਈ ਜਿਹੜਾ ਸਾਡਾ ਪ੍ਰਸ਼ਾਸਨ ਆ ਜਦੋਂ ਵੀ ਕਾਨੂੰਨ ਦੇ ਵਿੱਚ ਜੇ ਕੋਈ ਕਿਸੇ ਦੀ ਕੁੱਟਮਾਰ ਕਰਦਾ ਹੈ ਬੇਸ਼ੱਕ ਜ਼ਰੂਰੀ ਨਹੀਂ ਕਿ ਨਸ਼ੇ ਵਾਲਾ ਕਰਦਾ ਜਾਂ ਵੈਸੇ ਵੀ ਕਿਸੇ ਦੀ ਕੋਈ ਲੜਾਈ ਹੁੰਦੀ ਹੈ ਤੇ ਕਾਨੂੰਨ ਆਪਣਾ ਪੂਰਾ ਕੰਮ ਕਰਦਾ ਹੈ ਤੇ ਜੇ ਕੋਈ ਨਸ਼ੇ ਵਾਲਾ ਚਿੱਟੇ ਵਾਲੇ ਦੇ ਜਿਹੜਾ ਵੇਚਣ ਵਾਲਾ ਸਾਡੇ ਪਿੰਡਾਂ ਦੇ ਲੋਕਾਂ ਨੂੰ ਜਾਂ ਕਿਸੇ ਨੂੰ ਧਮਕੀ ਦੇਊਗਾ ਤਾਂ ਉੱਤੇ ਵੀ ਪੂਰੀ ਕਾਰਵਾਈ ਹੋਊਗੀ ਇਵਨ ਇੱਥੋਂ ਤੱਕ ਕਿ ਜਿਹੜਾ ਛਡਾਉਣ ਗਿਆ ਉੱਤੇ ਵੀ ਪੂਰੀ ਬੰਦੀ ਕਾਰਵਾਈ ਜਿਹੜੀ ਉਹ ਹੋਣੀ ਚਾਹੀਦੀ ਹੈ ਕਿਉਂਕਿ ਇਹਦਾ ਮਤਲਬ ਜੇ ਉਹ ਛਡਾਉਣ ਗਿਆ ਤਾਂ ਉਹਦਾ ਵੀ ਕਿਤੇ ਨਾ ਹੋ ਸਕਦਾ ਉਹਦਾ ਵੀ ਵੇਖਦਾ ਹੋਵੇ ਹੁਣ ਤੱਕ ਬੜੇ ਆਗੂਆਂ ਦਾ ਸਮਾਨ ਵਿਕਦਾ ਰਿਹਾ ਇੱਥੇ ਆਪਾਂ ਵੇਖਦੇ ਰਹੇ ਵੱਡੀਆਂ-ਵੱਡੀਆਂ ਖਬਰਾਂ ਆਉਂਦੀਆਂ ਹੁੰਦੀਆਂ ਸੀ ਹੋ ਸਕ ਉਦੇ ਵਿੱਚ ਉਹ ਹਿਸਾਬਪਤੀ ਕੋਈ ਜਿਹੜੀ ਆ ਉਹ ਲੈ ਜਾਂਵੇ ਸੋ ਬਾਕੀ ਡੀਐਸਪੀ ਸਾਹਿਬ ਜਿਹੜੇ ਸਰ ਇੱਕ ਧੰਨਵਾਦ ਪਹੁੰਚਿਆ ਅੱਜ ਕੱਲ੍ਹ ਵੇਖਣ ਨੂੰ ਮਿਲਦਾ ਫਰੋਤੀਆਂ ਦੀ ਬੜੀ ਡਿਮਾਂਡ ਲੋਕੀਂ ਗੋਲੀਆਂ ਚਲਾਉਂਦੇ ਪਏ ਨੇ ਫਰੋਤੀ ਗੈਂਗਸਟਰ ਇਹ ਸਾਰੇ ਇਹਨਾਂ ਦੇ ਵਾਸਤੇ ਕਿਸ ਤਰ੍ਹਾਂ ਸਰਕਾਰ ਉਹਨੂੰ ਕਿੱਡਾ ਵੱਡਾ ਕੋਈ ਸੁਪਰਾਲਾ ਕੀਤਾ ਜਾਊਗਾ ਕਿ ਇਹ ਲਗਾਤਾਰ ਹੀ ਵਧਦੇ ਜਾ ਰਹੇ ਨੇ ਅ ਦੇਖੋ ਜੇ ਤੁਸੀਂ ਗੱਲ ਕਰੋ ਪਿਛਲੇ 3-4 ਮਹੀਨਿਆਂ ਤੋਂ ਤੇ ਜਾਂ ਜਦੋਂ ਦੇ ਹੁਣ ਆਪਣੇ ਪਿਛਲੇ ਐਸਐਸਪੀ ਸਾਹਿਬ ਨੇ ਵੀ ਚੰਗਾ ਕੰਮ ਕੀਤਾ ਸੀ ਜਿਹੜੇ ਹੁਣ ਆਪਣੇ ਐਸਐਸਪੀ ਸਾਹਿਬ ਆਏ ਨੇ ਜਿੱਦਨ ਦੇ ਆਏ ਨੇ ਉਦੋਂ ਤੋਂ ਲੈ ਕੇ ਤੁਸੀਂ ਵੇਖੋਗੇ ਕਿ ਆ ਮੈਨੂੰ ਨਹੀਂ ਲੱਗਦਾ ਵੀ ਅਨਟਰੇਸ ਮਸਲੇ ਜਿਹੜੇ ਆ ਉਹ ਕਿਤੇ ਪੈਂਡਿੰਗ ਪਏ ਰਹਿਣ ਦੇ ਨੇ ਇਵਨ ਇਥੋਂ ਤੱਕ ਵੀ ਉਹਨਾਂ ਦਾ ਕੰਮ ਚੱਲਣ ਰਿਹਾ ਕਿ ਜਿੰਨੀ ਪੁਰਾਣੀ ਫੀਨੈਂਸੀ ਪਈ ਆ ਪੁਰਾਣੇ ਕੋਈ ਚਲਾਨ ਪੇਸ਼ਾਂ ਨਾਲ ਹੋਣ ਵਾਲੇ ਅਜੇ ਪਏ ਆ ਉਹ ਵੀ ਵੱਤੋਂ ਵੱਧ ਜਿਹੜੇ ਆ ਉਹ ਕੀਤੇ ਜਾਂਦੇ ਤੇ ਆ ਤੁਸੀਂ ਵੇਖੋ ਵੀ ਹੁਣ ਜੇ ਕੋਈ ਕ੍ਰਾਈਮ ਹੁੰਦਾ ਬਾ ਤੇ ਵਿਦੇ ਨਾ ਕੋਈ 2-4 ਘੰਟਿਆਂ ਦੇ ਅੰਦਰ ਅੰਦਰੀ ਜਿਹੜੇ ਆ ਉਹ ਬੰਦੇ ਫੜੇ ਜਾਂਦੇ ਆ ਨਹੀਂ ਤੇ ਕਈ ਵਾਰੀ ਕੀ ਹੁੰਦਾ ਸੀ ਵੱਡੇ ਮੁਕਦਮੇ ਜਿਹੜੇ ਆ ਉਹ ਅਨਟ੍ਰੇਸ ਰਹਿ ਜਾਂਦੇ ਗੱਲ ਇਹ ਨਹੀਂ ਕਿ ਪਹਿਲਿਆਂ ਨੇ ਵੀ ਚੰਗਾ ਕੰਮ ਕੀਤਾ ਪਰ ਹੁਣ ਵਾਲੇ ਜਿਹੜੇ ਸਾਡੇ ਐਸਐਸਪੀ ਸਾਹਿਬ ਪੂਰੀ ਵਧੀਆ ਢੰਗ ਨਾਲ ਕੰਮ ਜਿਹੜਾ ਉਹ ਕਰ ਰਿਹਾ ਜਿਹਦੇ ਨਾਲ ਸਾਨੂੰ ਵੀ ਹੌਸਲਾ ਮਿਲਿਆ ਆ ਕਿ ਦੇਖੋ ਜੇ ਉਹ ਚਾਹੁੰਦੇ ਨੇ ਕਿ ਇੱਥੋਂ ਵਾਕਈ ਕ੍ਰਾਈਮ ਖਤਮ ਕਰਨਾ ਹੈ ਨਸ਼ਾ ਖਤਮ ਕਰਨਾ ਹੈ ਤਾਂ ਸਾਡਾ ਵੀ ਪੂਰਾ ਐਜ਼ ਅ ਪੋਲੀਟਿਕਲੀ ਜਿਵੇਂ ਸਾਡੀ ਸਰਕਾਰ ਜਿਹੜਾ ਪੂਰਾ ਜ਼ੋਰ ਲਾ ਰਹੀ ਹੈ ਤੇ ਸਾਡਾ ਵੀ ਫਰਜ਼ ਹੈ ਕਿ ਅਸੀਂ ਉਹਨਾਂ ਦੀਆਂ ਬਾਹਮਾਂ ਬਣ ਕੇ ਉਹ ਸਾਡੀਆਂ ਬਾਹਮਾਂ ਬਣ ਰਾਜਨੀਤਿਕ ਤੌਰ ਤੇ ਅਸੀਂ ਉਹਨਾਂ ਦੀਆਂ ਬਾਹਮਾਂ ਬਣ ਕੇ ਜੋ ਵੀ ਸਰਕਾਰ ਦਾ ਉਹਨਾਂ ਨੂੰ ਮਤ ਚਾਹੀਦੀ ਉਹ ਦੇ ਕੇ ਤੇ ਜੋ ਵੀ ਪ੍ਰਸ਼ਾਸਨ ਨੂੰ ਪੂਰੀ ਮਤ ਸਰ ਆਖਰ ਜਿਹੜੀ ਪੰਚਾਇਤ ਆ ਉਹ ਮਤਾ ਨਹੀਂ ਪਾਉਂਦੀ ਤੇ ਉਹਨਾਂ ਦੇ ਪ੍ਰਤੀ ਕੀ ਜਿਹੜਾ ਰੋਖ ਅਸਿਆਤ ਕੀਤਾ ਜਾਵੇਗਾ ਮੈਨੂੰ ਲੱਗਦਾ ਨਹੀਂ ਕਿਸੇ ਪਿੰਡ ਦੇ ਐਡੀ ਮਾੜਾ ਸਰਪੰਚ ਕਿਸੇ ਨੇ ਬਣਾ ਲਿਆਊਗਾ ਜਾਂ ਐਡੀ ਮਾੜੀ ਪੰਚਾਇਤ ਕਿਸੇ ਨੇ ਬਣਾ ਲਈ ਹੋਊਗੀ ਕਿਉਂਕਿ ਜਦੋਂ ਲੋਕ ਆਪਣੀ ਮਤ ਦਾ ਦਾਨ ਕਰਦੇ ਉਹ ਚੰਗੀਆਂ ਪੰਚਾਇਤਾਂ ਤੇ ਚੰਗੇ ਪੰਚ ਮੈਂਬਰ ਚ ਹੁੰਦੇ ਆ ਸੋ ਹੋ ਸਕਦਾ ਕੋਈ ਜਿਵੇਂ ਦਿਨ ਤੇ ਆ ਰਿਹਾ ਤੇ ਕਿਸੇ ਕੋ ਅਜ ਨਾ ਪਾਇਆ ਗਿਆ ਹੋਵੇ ਜਿੱਦਾਂ ਇੱਕ ਮੈਸੇਜ ਸ਼ਾਰਟ ਸੀ ਨਾ ਕੱਲ ਆਪਾਂ ਇੱਕ ਲਾਈਵ ਹੋ ਕੇ ਉਸੇ ਵੇਲੇ ਕਹਿ ਦਿੰਦਾ ਕਿਉਂਕਿ ਆਪਾਂ ਉਹਦੇ ਲਈ ਸਿਰਫ ਕਿਸੇ ਨੂੰ ਅੱਜ ਦਾ ਸਮਾਂ ਹੋ ਸਕਦਾ ਅੱਜ ਦਾ ਉਹਨਾਂ ਕਿਤੇ ਪ੍ਰੋਗਰਾਮ ਬਣਾਇਆ ਹੋਵੇ ਪਰਿਵਾਰਕ ਵੀ ਜਦੋਂ ਦਿਨ ਤਿਆਰ ਹੁੰਦਾ ਹੋ ਸਕਦਾ ਕਿਸੇ ਵੇਲੇ ਅਰਜੈਂਟ ਨਾ ਕੀਤਾ ਹੋਵੇ ਕਿਸੇ ਨੇ ਅੱਜ ਪਾਤੇ ਨਹੀਂ ਕੋਈ ਕੱਲ ਪਾ ਦੇਗਾ ਵੈਸੇ ਤਕਰੀਬਨ ਜਿੰਨੀਆਂ ਕਾਲਸ ਆਈਆਂ ਮੈਨੂੰ ਦੂਜੀ ਪਾਰਟੀਆਂ ਦੇ ਵੀ ਜਿਹੜੇ ਸਾਡੇ ਪੰਜ ਸਰਪੰਚ ਬਣੇ ਆ ਤੇ ਉਹਨਾਂ ਨੇ ਵੀ ਕਿਹਾ ਵੀ ਅਸੀਂ ਜ਼ਰੂਰ ਜੀ ਇਹਦੇ ਵਿੱਚ ਤੁਹਾਡਾ ਜਿਹੜਾ ਉਹ ਸਾਥ ਦੇਵਾਂਗੇ ਤੇ ਅਸੀਂ ਤਾਂ ਇਹ ਕਿੰਨੇ ਵੀ ਜਿਹੜੇ ਨਸ਼ਾ ਵੇਚਣ ਵਾਲੇ ਆ ਜਾਂ ਤਾਂ ਸਾਡਾ ਏਰੀਆ ਛੱਡ ਦੇਣ ਤੇ ਜਾਂ ਨਸ਼ਾ ਵੇਚਣਾ ਜਿਹੜਾ ਬੰਦ ਕਰ ਦੇਣ ਤੇ ਜਿਹੜੀਆਂ ਸਖਤ ਤੋਂ ਸਖਤ ਕਾਰਵਾਈਆਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਹੋਣਗੀਆਂ ਤੇ ਜਿਹੜਾ ਸਾਡਾ ਆਪਣਾ ਟੰਗ ਹੈ ਅਸੀਂ ਵੀ ਆਪਣੇ ਪੱਧਰ ਤੇ ਜਿਹੜੇ ਨਾਮ ਆ ਉਹ ਇਕੱਠੇ ਕਰ ਲਿਆ ਕੌਣ ਕੌਣ ਨਸ਼ਾ ਵੇਚਦਾ ਲਗਭਗ ਸਾਡੀ ਦਿੱਲੀ ਚ ਇਲੈਕਸ਼ਨ ਚੱਲ ਰਹੀ ਹੈ ਮੁੱਠੇ ਵੀ ਜਾਣਾ ਤੇ 20 ਨੂੰ ਜਾਂ 21 22 ਨੂੰ ਜਦੋਂ ਮੈਂ ਵਾਪਸ ਆਉਣਾ ਸਾਰੇ ਨਾਮ ਲੈ ਕੇ ਮੈਂ ਖੁਦ ਐਸਐਸਪੀ ਸਾਹਿਬ ਕੋਲੇ ਜਾਊਗਾ ਉਦੋਂ ਵੀ ਤੁਸੀਂ ਆਇਓ ਸਾਰੇ ਤੇ ਕਿਉਂਕਿ ਅਸੀਂ ਰਲ ਕੇ ਸਾਰੀ ਟੀਮ ਪ੍ਰਸ਼ਾਸਨ ਤੇ ਅਸੀਂ ਰਲ ਕੇ ਇਸ ਕੋਲ ਨੂੰ ਸਾਡਾ ਦਿਲੋਂ ਅੱਜ ਤੁਸੀਂ ਮੇਰੀ ਟੀਮ ਵੇਖੋਗੇ ਸਾਡੀ ਪ੍ਰਸ਼ਾਸਨ ਦੀ ਖਡੂਰ ਸਾਹਿਬ ਹਲਕੇ ਤੇ ਐਸ ਐਚਓ ਇੱਕ ਵੀ ਬੰਦਾ ਡਰੱਗ ਵਾਲਾ ਨਹੀਂ ਹੈਗਾ ਕੋਈ ਇੱਕ ਵੀ ਨਸ਼ੇ ਵਾਲਾ ਕਿਤੇ ਹੁੰਦਾ ਨਾ ਬੰਦਾ ਸ਼ਰਾਬ ਪੀਂਦਾ ਹੈ ਜਾਂ ਇੱਕ ਵੀ ਸਰਦੂ ਗੋਇੰਦਵਾਲ ਸਾਹਿਬ ਰੋਡ ਹੈ ਜਿੱਥੇ ਬਹੁਤ ਵੱਡੀ ਗਿਣਤੀ ਵਿੱਚ ਜਿਹੜੀਆਂ ਵਾਰਦਾਤਾਂ ਲੁੱਟਾਂ ਖੋਹਾਂ ਦੀਆਂ ਹੋ ਰਹੀਆਂ ਆ ਇਸ ਪਾਸੇ ਜਿਹੜਾ ਪ੍ਰਸ਼ਾਸਨ ਨੇ ਕਦੋਂ ਧਿਆਨ ਫਿਰ ਆ ਬਿਲਜੀ ਧਿਆਨ ਹੈ ਉਹੀ ਕਰ ਰਿਹਾ ਜੇ ਅਸੀਂ ਮਾੜੇ ਅੰਸਰਾਂ ਨੂੰ ਫੜਨ ਤੇ ਬੁਰਾ ਜ਼ੋਰ ਲਾ ਰਹੇ ਹਾਂ ਤੇ ਲੁੱਟਾਂ ਖੋਹਾਂ ਵੀ ਨਸ਼ੇ ਵਾਲੇ ਕਰਦੇ ਆ ਤੇ ਇਹ ਬਸ ਤੁਸੀਂ ਸਾਡੇ ਨਾਲ ਇਦਾਂ ਹੀ ਸਾਥ ਬਣਾ ਕੇ ਰੱਖੋ ਤੇ ਆਪਾਂ ਪ੍ਰਸ਼ਾਸਨ ਤੇ ਪੋਲੀਟਿਕਲ ਤੌਰ ਤੇ ਤੇ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਦਾ ਜੋ ਦਿਲ ਤੇ ਦਿਮਾਗ ਕਹਿੰਦਾ ਕਿ ਮੈਂ ਇੱਥੋਂ ਪੰਜਾਬ ਚੋਂ ਨਸ਼ਾ ਖਤਮ ਕਰਨਾ ਹੈ ਤੇ ਉਹਦੇ ਲਈ ਅਸੀਂ ਆਪਣਾ ਪੂਰਾ ਪ੍ਰਬਾਲਾ ਕਰ ਰਹੇ ਹਾਂ ਹਲਕਾ ਖਡੂਰ ਸਾਹਿਬ ਦੇ ਵਿੱਚ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਕਿ 25 ਕਿਲੋ ਦੇ ਲਗਭਗ ਆਪਾਂ ਖਰਵਾਣ ਜਿਹੜੀ ਫੜੀ ਹੈ ਤੇ بڑے ਮੁਕਾਦਮੇ ਜਿਹੜੇ ਅਨਟ੍ਰੇਸ ਵੀ ਕੁਝ ਪਏ ਸੀ ਸੋ ਉਹ ਵੀ ਜਿਹੜੇ ਆ ਉਹ ਟ੍ਰੇਸ ਕਰ ਲਏ ਗਏ ਨੇ ਤੇ ਕੁਝ ਜਿਹੜੀਆਂ ਪੁਰਾਣੀਆਂ ਵਾਰਦਾਤਾਂ ਹੋਈਆਂ ਸੀ ਉਹ ਵੀ ਜਿਹੜੇ ਆ ਬੰਦਿਆਂ ਨੂੰ ਜਿਵੇਂ ਹੋਣੀ ਸਚੋਪਰਾਵ ਜੀ ਦੱਸ ਰਹੇ ਸੀ ਕਿ ਅਸੀਂ ਜਲਦੀ ਰਿਮਾਂਡ ਤੇ ਲੋਕਾਂ ਨੂੰ ਲਿਆ ਰਹੇ ਹਾਂ ਜਿਹੜੇ ਜਿਹੜੇ ਭੈੜੇ ਆਸਰ ਨੇ ਜਿਨ੍ਹਾਂ ਨੇ ਕ੍ਰਾਈਮ ਕੀਤੇ ਨੇ ਜਾਂ ਕੋਈ ਜੇਲ੍ਹ ਤੋਂ ਜਿੱਦਾਂ ਕੋਈ ਚੀਜ਼ ਚਲਾ ਲੈਂਦਾ ਤੇ ਉੱਤੇ ਵੀ ਕੰਮ ਕਰ ਰਹੇ ਹਾਂ ਬਾਕੀ ਸਾਰੇ ਡੀਐਸਪੀ ਗੋਂਦਵਾਲ ਅਤੁੱਤ ਸੋਨੀ ਜੀ ਤੁਹਾਡੇ ਨਾਲ ਜਿਹੜਾ ਵਾ ਉਹ ਠੀਕ ਪੁਲਿਸ ਤੇ ਸਾਰੇ ਪ੍ਰੈਸ ਵਾਲਿਆਂ ਨੂੰ ਸਾਰਿਆਂ ਨੂੰ ਲੋੜੀ ਦੀ ਬਹੁਤ-ਬਹੁਤ ਮੁਬਾਰਕਾਂ ਸਾਰੇ ਪੰਜਾਬ ਵਾਸੀਆਂ ਨੂੰ ਅੱਜ ਅਸੀਂ ਬੜੇ ਇੱਕ ਵਧੀਆ ਜਿਹੜੇ ਹੈਗੇ ਚਿੱਟੇ ਦੇ ਉੱਪਰ ਇੱਕ ਕਾਨਫਰੰਸ ਕੀਤੀ ਹੈਗੇ ਐਮਐਲਏ ਸਾਹਿਬ ਵੱਲੋਂ ਪਿੰਡ ਪਿੰਡ ਦੇ ਵਿੱਚ ਜਾ ਕੇ ਪਿੰਡ ਪਿੰਡ ਜਿਹੜੇ ਮੋਤਵਰ ਬੰਦੇ ਨੇ ਪਿੰਡ ਪਿੰਡ ਦੀ ਜਿਹੜੀ ਪੰਚਾਇਤ ਹੈ ਉਹਨਾਂ ਨੂੰ ਇਹ ਕੱਟ ਕਰਕੇ ਕਿਹਾ ਗਿਆ ਵੀ ਮਤਾ ਪਾਓ ਜਿਹਦੇ ਵਿੱਚ ਕਿਸੇ ਵੀ ਜਿਹੜਾ ਕ੍ਰਾਈਮ ਕਰਦਾ ਹੈਗਾ ਚਿੱਟੇ ਦਾ ਹੋ ਗਿਆ ਦੂਸਰਾ ਆ ਗਿਆ ਆਪਣਾ ਗੋਲੀਆਂ ਦਾ ਹੋ ਗਿਆ ਕਿਸੇ ਵੀ ਚੀਜ਼ ਆ ਕੋਈ ਕ੍ਰਾਈਮ ਕਰਦਾ ਹੈਗੇ ਉਹਦੇ ਪਿੱਛੇ ਨਾ ਸਾਡੇ ਕੋਲ ਆਣ ਤੇ ਨਾ ਹੀ ਕੋਈ ਕਿਸੇ ਨੂੰ ਕੋਈ ਸਪਾਰਸ਼ ਕਰੇ ਅੱਗੇ ਵੀ ਇਹੀ ਹੁੰਦਾ ਰਿਹਾ ਗਿਆ ਅੱਗੇ ਵੀ ਅਸੀਂ ਪਰਚੇ ਦਿੰਦੇ ਰਹੇ ਗਿਆ ਹੁਣ ਜਿਸ ਹਿਸਾਬ ਨਾਲ ਸਰ ਨੇ ਕੋਈ ਵਧੀਆ ਲਹਿਰ ਚਲਾਈ ਗਿਆ ਉੱਪਰ ਸਾਡੇ ਸੀਐਮ ਸਾਹਿਬ ਡੀਜੀਪੀ ਸਾਹਿਬ ਸਾਡੇ ਐਸਐਸਪੀ ਸਾਹਿਬ ਨਵੇਂ ਆਏ ਨੇ ਮਿਸ ਅਭੀਰ ਅਭਿਮਨਿਓ ਰਾਣਾ ਜੀ ਆਈਪੀਐਸ ਉਹਨਾਂ ਨੇ ਵੀ ਬਹੁਤ ਵਧੀਆ ਸਟਰਗਲ ਕਰਕੇ ਸਾਡੀ ਟੀਮ ਬਹੁਤ ਵਧੀਆ ਬਣਾਤੀ ਸੀ ਹੈ ਆਪਣੇ ਸਬ ਡਿਵੀਜ਼ਨ ਦੀ ਵੀ ਜਿੱਥੇ ਕਰਾਇਮ ਨੂੰ ਸਾਨੂੰ ਪਤਾ ਲੱਗਦਾ ਹੀ ਉਹ ਉਸ ਤੋਂ ਪਹਿਲੇ ਸਾਡੇ ਬੰਦੇ ਉੱਥੇ ਪਹੁੰਚੇ ਹੁੰਦੇ ਤਕਰੀਬਨ ਜਿੰਨੀ ਹੁਣ ਵਾਰਦਾਤਾਂ ਆਈਆਂ ਸਾਡੇ ਵੀ ਸਿਰ ਇੱਕ ਜਾਂ ਦੋ ਮੁਕਦਮੇ ਜਿਹੜੇ ਉਹ ਰੀਸੈਂਟਲੀ ਹੋਏ ਉਹ ਅਨਟ੍ਰੇਸਡ ਨੇ ਬਾਕੀ ਸਾਰੇ ਟ੍ਰੇਸ ਕਰ ਲਏ ਨੇ ਇਹਨਾਂ ਕੋ ਵੀ ਸਾਡੇ ਕੋਲ ਲੀਡਸ ਆਈਆਂ ਜਿਹੜੇ ਜਿਹੜੇ ਬੰਦੇ ਇਹਨਾਂ ਨੇ ਕੀਤੇ ਨੇ ਉਹ ਅਸੀਂ ਵਿਦਨ ਡੇ ਅਰਸ ਉਹ ਜਿਹੜੇ ਘਰੋਂ ਭੱਜੇ ਹੋਏ ਸੋ ਮੈਂ ਸਰਦਾਰ ਬਹੁਤ థాంక్స్ ਕਰ ਦਿਆਂਗਾ ਵੀ ਸਾਡੇ ਨੂੰ ਇੱਕ ਇੱਕ ਹੋਰ ਕਮੇਟੀ ਜਿਹੜੀ ਸਾਡੇ ਨਾਲ ਉਹਨਾਂ ਨੇ ਜੋੜ ਦਿੱਤੀ ਕਿ ਵੀ ਜਿਹੜੇ ਸਾਨੂੰ ਮਿੰਟ-ਮਿੰਟ ਬਾਅਦ ਦੱਸਣਗੇ ਵੀ ਆਹ ਵਾਲੇ ਸਾਡੇ ਪਿੰਡ 'ਚ ਵੇਚਦੇ ਆ ਗਾ ਕਰਦੇ ਕਿ ਸੋ ਕਿਸੇ ਵੀ ਬੰਦੇ ਨੂੰ ਜਿਹੜਾ ਉਹ ਬਖਸ਼ਿਆ ਨਹੀਂ ਜਾਏਗਾ ਜਾਂ ਤਾਂ ਉਹਨੂੰ ਚਿੱਟਾ ਛੱਡਣਾ ਪਵੇਗਾ ਜਾਂ ਫਿਰ ਸਾਡਾ ਏਰੀਆ ਛੱਡਣਾ ਪਵੇਗਾ ਡੀਐਸਪੀ ਸਾਹਿਬ ਸਵਾਲ ਹੈ ਕਿ ਪੁਲਿਸ ਬੇਸ਼ੱਕ ਇਹਦੇ ਵਿੱਚ ਕੋਈ ਸ਼ਰਤ ਨਹੀਂ ਹੈਗਾ ਕਿ ਪੁਲਿਸ ਆਏ ਦਿਨ ਨਸ਼ੇ ਦੇ ਸਦਾਗਰਾਂ ਦੇ ਖਿਲਾਫ ਕਾਰਵਾਈਆਂ ਬੰਦੀ ਹੈ ਪਰਚੇ ਦਰਜ ਕਰਦੀ ਹੈ ਪਰ ਇਹ ਜਿਹੜੇ ਨਸ਼ੇ ਦੇ ਸਦਾਗਰ ਨੇ ਕੁਝ ਦਿਨਾਂ ਬਾਅਦ ਜਦੋਂ ਬਾਹਰ ਆ ਜਾਂਦੇ ਨੇ ਫੇਰ ਸ਼ੁਰੂ ਕਰ ਦਿੰਦੇ ਨੇ ਉਹਦਾ ਕੀ ਹੱਲ ਹੈ ਹੁਣ ਜਿਹੜੇ ਇਹ ਤਾਂ ਮੇਨ ਹੁੰਦਾ ਵੀ ਜਿਸਲੇ ਸਾਡਾ ਗਮ ਹੈ ਅਸੀਂ ਫੜਨਾ ਉਹਨਾਂ ਨੂੰ ਅਸੀਂ ਉਹਨਾਂ ਨੂੰ ਕੋਰਟ ਚ ਪ੍ਰੋਡਿਊਸ ਕਰਦੇ ਨਾ ਕੋਰਟ ਦੇ ਵਿੱਚ ਜਿਹੜੀ ਉਹਨਾਂ ਦੀ ਜ਼ਮਾਨਤ ਆ ਹੋ ਜਾਂਦੀ ਹੈ ਜਾਂ ਜ਼ਮਾਨਤਾਂ ਨਾ ਦੋ ਉਹਨਾਂ ਦੀਆਂ ਇਸੇ ਵਾਸਤੇ ਅਸੀਂ ਰਿਕਵੈਸਟ ਕਰ ਰਹੇ ਹਾਂ ਸਾਰੀ ਪੰਚਾਇਤ ਨੂੰ ਵੀ ਤੁਸੀਂ ਜ਼ਮਾਨਤਾਂ ਵੀ ਨਾ ਦਿਓ ਕਿਸ ਦੀਆਂ ਜੇ ਜ਼ਮਾਨਤ ਦੋਗੇ ਤਾਂ ਉਹ ਬਾਹਰ ਆਏਗਾ ਨਹੀਂ ਤੇ ਕਿਸੇ ਵੀ ਜੁਡੀਸ਼ੀਅਲ ਅਫਸਰ ਨੇ ਆਪਣੇ ਆਪ ਨਹੀਂ ਛੱਡਣਾ ਵੀ ਤਨਵਾਈ ਛੱਡ ਦਿੰਦੇ ਹੈ ਕੀ ਸਾਡੇ ਕਾਨੂੰਨ ਦੇ ਵਿੱਚ ਕਮੀ ਹੈ ਕੋਈ ਕਿ ਜਿਹ ਇਹ ਕਮੀ ਨੂੰ ਦੋਦੀ ਸੀ ਕਹਿ ਸਕਦੇ ਆ ਪਰ ਹੁਣ ਆਪਾਂ ਇਹ ਜ਼ਮਾਨਤ ਦੇਵਾਂਗੇ ਹੀ ਨਹੀਂ ਤੇ ਆਪਾਂ ਫਿਰ ਉਹਦੀ ਜ਼ਮਾਨਤ ਹੋਣੀ ਕਿੱਥੋਂ ਹੈਗੀ ਇਹ ਇਸ ਐਸੇ ਇਸ ਦਾਗਰਾਂ ਦੀ ਤੇ ਬੇਲ ਹੀ ਨਹੀਂ ਹੋਣੀ ਚਾਹੀਦੀ ਇਹਦੇ ਵਿੱਚ ਪ੍ਰੋਵੀਜ਼ਨ ਨਹੀਂ ਹੋਣਾ ਵਿੱਚ ਇਹਨਾਂ ਦੇ ਵਿੱਚ ਇਹਨਾਂ ਦੇ ਵਿੱਚ ਹਿਊਮਨ ਰਾਈਟਸ ਵੀ ਆ ਜਾਂਦੇ ਨਾ ਹਿਊਮਨ ਰਾਈਟਸ ਹੀ ਹੁੰਦਾ ਵੀ ਆਪਾਂ ਉਹਨੂੰ ਫ੍ਰੀडम ਵੀ ਦੇਣੀ ਹੈ ਤੇ ਉਹ ਜੁਡੀਸ਼ੀਅਲ ਨੇ ਦੇਖਣਾ ਹੈ ਕਿ ਸਾਡੇ ਵੱਲੋਂ ਜਿੰਨਾ ਖੁੰਦਾ ਸੀ ਉਹਨੂੰ ਫੜ ਕੇ ਉਹਨੂੰ ਜੇਲ੍ਹ 'ਚ ਭੇਜ ਦਿੰਦੇ ਹਾਂ ਤੁਸੀਂ ਨਹੀਂ ਜ਼ਮਾਨਤ ਦੇਵੋਗੇ ਉਹ ਬਾਹਰ ਆ ਹੀ ਨਹੀਂ ਸਕਦਾ ਇਹ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਹਾਡੇ ਕਹਿਣ ਮਤਾਂ ਕੋਈ ਹਿਊਮਨ ਰਾਈਟ ਦਾ ੜੀਕਾ ਬਣਦਾ ਨਹੀਂ ੜੀਕਾ ਕੋ ਉਹ ਜਮਾਨਤ ਹੋਣੀ ਨਹੀਂ ਨਾ ਨੈਚਰਲੀ ਇਹ ਵੀ ਹੋ ਸਕਦਾ ਹੈ ਕਿ ਜੇ ਅਗਰ ਤੁਸੀਂ ਜਿਵੇਂ ਉਹਨੂੰ ਪਿੱਛੇ ਕਾਨੂੰਨ ਚੇਂਜ ਕੀਤਾ ਹੈ ਕੋਸਟਾ ਆਪਣਾ ਅਗਰ ਸਜ਼ਾਾਂ ਵੀ ਜ਼ਿਆਦਾ ਹੋ ਜਾਣ ਜਿਵੇਂ ਬਾਹਰੀ ਕੰਟਰੀ ਚ ਕੀ ਹੁੰਦਾ ਹੈ ਕਿ ਬਾਹਰੀ ਕੰਟਰੀ ਚ ਇਹੀ ਹੈਗਾ ਵੀ ਜੇ ਕਿਸੇ ਨੇ ਚੋਰੀ ਕੀਤੀ ਉਹਦੇ ਹੱਥ ਵੱਢਤੇ ਕਰ ਲੋਕਾਂ ਦੇ ਘਰ ਸੋਨੇ ਖਾਲੀ ਬਏ ਹੁੰਦੇ ਗਏ ਕੋਈ ਉਹਨਾਂ ਤਾਲਾ ਨਹੀਂ ਲਾਇਆ ਨਹੀਂ ਉਹਦੇ ਸਾਰੇ ਇਦਾਂ ਹੋ ਸਕਦਾ ਜੇ ਮੰਨ ਲਓ ਪਿੰਡ ਦੇ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਇਹ ਤੇ ਦੂਜੇ ਦੂਜੇ ਪਿੰਡ ਦਾ ਕੋਈ ਬੰਦਾ ਉਹਦੀ ਜਵਾਨ ਤੇ ਦੇ ਦੂਗਾ ਫੇਰ ਨਹੀਂ ਦੇ ਗਰਾ ਸਾਰੇ ਪਿੰਡਾਂ ਦੀ ਕਰ ਰਹੇ ਨੇ ਆਪਾਂ ਸਬਡਿਵੀਜ਼ਨ ਦੀ ਕਰ ਰਹੇਗੇ ਸਬਡਿਵੀਜ਼ਨ ਸਾਰੇ ਪਿੰਡ ਕਿੰਨੇਗੇ ਜਿੰਨੇ ਹੀ ਪਿੰਡਗੇ ਸਾਰਿਆਂ ਨੇ ਮਤਾ ਪਾਇਆ ਵੀ ਅਸੀਂ ਨਹੀਂ ਕਰਾਂਗੇ ਜੀ ਅਸੀਂ ਨਾਲ ਇੱਕ ਸਵਾਲ ਹੈ ਜਿੱਦਾਂ ਨਸ਼ੇ ਦੇ ਸਦਾਗਾਂ ਨੂੰ ਵੜਾਇਆ ਜਾਂਦਾ ਹੈ ਨਾ ਤੇ ਕਾਰਵਾਈ ਕੀਤੀ ਜਾਂਦੀ ਹੈ ਉਹਦੇ ਸਬੰਧੇ ਵਿੱਚ ਥਾਣੇ ਦੇ ਵਿੱਚ ਕੋਈ ਇੱਕ ਦੋ ਪਤਤਿਆਂ ਨੂੰ ਬੁਲਾ ਕੇ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ ਬਾਕੀਆਂ ਨੂੰ ਦੱਸਿਆ ਜਾਂ ਨੇ ਬਿਲਕੁਲ ਸਰ ਇਹ ਕਰ ਲਾਂਗੇ ਮੈਂ ਆਪਣੀ ਤੌਰ ਤੇ ਸਾਰੀ ਕੋਈ ਛੋਟੇ ਸੌੜ ਵੀ ਜਾਂਦੀ ਬਣਾ ਲੈਂਦੇ ਆ ਆਪਣਾ WhatsApp ਗਰੁੱਪ ਬਣਾ ਲੈਂਦੇ ਮੈਂ ਆਪੇ ਸ਼ੇਅਰ ਕਰ ਦਾਂ ਕੋਈ। ਠੀਕ ਹੈ। ਥੈਂਕ ਯੂ। ਥੈਂਕ ਯੂ ਹਾਂਜੀ। ਸਾਰੀ ਗੱਲ ਜਿਹੜੀ ਦੱਸੇ ਸਮਝਾ ਦਾਂ।